ਪ੍ਰਧਾਨ ਜੀ, ਜਿਹੜਾ ਤੁਸੀਂ ਅੱਜ ਮ- ਮ- ਮਾਸੀਕੇ ਪਹੁੰਚੇ ਆ, ਮੀਟਿੰਗ ਰੱਖਿਆ, ਕਿਸ ਸੰਬੰਧ ਰੱਖਿਆ, ਕੀ ਕਾਰਨ ਹੈ ਜੀ?
ਹਾਂ, ਦੇਖੋ, ਕਿਸਾਨ ਮਜ਼ਦੂਰ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ ਮੈਂ ਰਾਣਾ ਰਣਜੀਤ ਸਿੰਘ ਠੱਠਾ। ਅੱਜ ਮਾਛੀਕੇ ਦੇ ਵਿੱਚ ਮੀਟਿੰਗ ਕਰਕੇ ਮੇਨ ਸਾਡਾ ਸੀਗਾ ਵੀ ਜੋ ਜਥੇਬੰਦੀ ਦਾ ਕੱਢਿਆ ਹੋਇਆ ਕਾਰਜ ਆ, ਬੀਬੀਆਂ ਦੀਆਂ ਕਮੇਟੀਆਂ ਕਾਇਮ ਕਰਕੇ ਔਰ ਜ਼ਿਲ੍ਹੇ ਦੀ ਜੋ ਆ ਚੋਣ ਕਰਨੀ ਹੈ, ਪਹਿਲਾਂ ਜ਼ੋਨਾਂ ਦੀ ਆ, ਉਹਦੇ ਸੰਬੰਧ ਦੇ ਵਿੱਚ ਹੀ ਸੀਗੇ ਅੱਜ ਜਿਹੜੀ ਇੱਥੇ ਬੀਬੀਆਂ ਦੀ ਮੀਟਿੰਗ ਕਰਕੇ ਤੇ ਕਮੇਟੀ ਜਿਹੜੀ ਆਪਾਂ ਬਣਾਈ ਆ। ਇਸ ਤੋਂ ਇਲਾਵਾ ਨਾਲ ਕੁਝ ਮੁੱਦੇ ਸੀਗੇ, ਜਿਸ ਤਰ੍ਹਾਂ ਚਿੱਪ ਵਾਲੇ ਮੀਟਰਾਂ ਦਾ ਬਹੁਤ ਜੋ ਖਤਰਨਾਕ ਪਾਲਿਸੀ ਸਰਕਾਰਾਂ ਨੇ ਤੇ ਕਾਰਪੋਰੇਟ ਨੇ ਰਲ ਕੇ ਲੈ ਕੇ ਆਂਦੀ ਆ ਔਰ ਉਹਦਾ ਵਿਰੋਧ ਵੀ ਕਿਸੇ ਵੀ ਕੀਮਤ ਤੇ ਚਿੱਪ ਵਾਲੇ ਮੀਟਰ ਅਸੀਂ ਨਹੀਂ ਲੱਗਣ, ਕਿਉਂਕਿ ਸਾਡਾ ਪੰਜਾਬ ਰਾਜ ਬਿਜਲੀ ਬੋਰਡ, ਅਸੀਂ ਉਹ ਮੰਗ ਕਰਦੇ ਹਾਂ ਕਿ ਸਾਡਾ ਪੰਜਾਬ ਰਾਜ ਬਿਜਲੀ ਬੋਰਡ ਹੀ ਸਾਨੂੰ ਵਾਪਸ ਦਿੱਤਾ ਜਾਵੇ ਤੇ ਜਿਹੜੇ ਪ੍ਰਾਈਵੇਟ ਕੰਪਨੀਆਂ ਨਾਲ ਸਮਝੌਤੇ ਕੀਤੇ ਰੱਦ ਕੀਤੇ ਜਾਣ। ਔਰ ਜੇ ਸਰਕਾਰ ਨੇ ਕੋਈ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਚਿੱਪ ਵਾਲੇ ਮੀਟਰਾਂ ਤੇ ਲਾਉਣ ਦੀ, ਤਾਂ ਫਿਰ ਉਹਦਾ ਖਮਿਆਜਾ ਸਰਕਾਰ ਨੂੰ ਭੁਗਤਣਾ ਪਊਗਾ। ਅਸੀਂ ਉਹਦਾ ਡਟ ਕੇ ਵਿਰੋਧ ਕਰਨਾ ਕਰਾਂਗੇ। ਨਾਲ ਹੀ ਇਸੇ ਤਰ੍ਹਾਂ ਜੋ ਭਗਵੰਤ ਮਾਨ ਨੇ ਨਾਦਰਸ਼ਾਹੀ ਐਲਾਨ ਕੀਤਾ ਵੀ ਕਿਸਾਨਾਂ, ਜਿਹੜਾ ਵੀ ਕਿਸਾਨ ਪਰਾਲੀ ਨੂੰ ਅੱਗ ਲਾਊਗਾ, ਉਹਦੇ ਫਰਦ ਦੇ ਵਿੱਚ ਉਹਨਾਂ ਦੇ ਰੈੱਡ ਐਂਟਰੀਆਂ ਕਰਾਂਗੇ, ਉਹਨਾਂ ਨੂੰ ਜੁਰਮਾਨਾ ਪਾਵਾਂਗੇ, ਉਹਨਾਂ ਦੇ ਪਰਚੇ ਕੱਟਾਂਗੇ, ਉਹਨਾਂ ਨੂੰ ਜੇਲ੍ਹ 'ਚ ਭੇਜਾਂਗੇ, ਪਰ ਇਹ ਅਸੀਂ ਨਹੀਂ ਹੋਣ ਦੇਵਾਂਗੇ, ਕਿਉਂਕਿ ਸਾਡੀ ਮੰਗ ਆ ਜਿਸ ਖੇਤੀ ਦੇ ਲਾਗਤ ਖਰਚੇ ਵਧੇ ਆ, ਅੱਜ ਸਾਡੇ ਪੰਜਾਬ ਦੇ ਜਾਂ ਦੇਸ਼ ਦੇ ਕਿਸਾਨ ਆ ਉਹ ਖੁਦਕੁਸ਼ੀਆਂ ਕਰ ਰਹੇ, ਤੇ ਜੇ ਇਹ ਧੱਕੇ ਨਾਲ ਕਰਾਉਣਗੇ, ਇੰਨਾ ਭਾਈ ਮਹਿੰਗਾ ਡੀਜ਼ਲ ਫੂਕ ਕੇ, ਤੇ ਕਿਸਾਨਾਂ ਦੇ ਪੱਲੇ ਕੁਛ ਨਹੀਂ ਬਚਣਾ, ਫਿਰ ਖੁਦਕੁਸ਼ੀਆਂ ਹੋਰ ਵਧਣਗੀਆਂ। ਅਸੀਂ ਕਹਿੰਦੇ ਇਹਨਾਂ ਨੂੰ ਮੁਆਵਜ਼ਾ ਦਿਓ ਭਾਈ, ਇਹਨਾਂ ਨੂੰ ਸੱਤ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਦਿਓ, ਆਪਦੀ ਪਰਾਲੀ ਆਪੇ ਇਹ ਸੁੱਟ ਲੈਣਗੇ, ਲੇਬਰ ਲਾ ਕੇ ਸੁਟਾ ਲੈਣਗੇ, ਜਾਂ ਫਿਰ ਇਹਨਾਂ ਨੂੰ ਝੋਨੇ ਤੇ ਬੋਨਸ ਦਿਓ ਦੋ ਸੌ ਰੁਪਈਆ ਪ੍ਰਤੀ ਕੁਇੰਟਲ, ਤਾਂ ਕਿ ਆਪਦੀ ਪਰਾਲੀ ਨੂੰ ਆਪ ਸੰਭਾਲ ਲੈਣ। ਜਾਂ ਗ੍ਰੀਨ ਟ੍ਰਿਬਿਊਨਲ ਨੇ ਜੋ ਹਦਾਇਤਾਂ ਜਾਰੀ ਕੀਤੀਆਂ ਉਹਦੇ ਮੁਤਾਬਕ ਇਹਨਾਂ ਨੂੰ ਫ੍ਰੀ ਸੰਦ ਮੁਹੱਈਆ ਕਰਾਓ, ਜਦੋਂ ਕਿ ਚੁਰਾਨਵੇਂ ਪਰਸੈਂਟ ਪ੍ਰਦੂਸ਼ਣ ਜਿਹੜਾ ਉਹ ਇਹਨਾਂ ਦੀ ਇੰਡਸਟਰੀ ਤੋਂ, ਇਹਨਾਂ ਦੀਆਂ ਗੱਡੀਆਂ, ਕਾਰਾਂ, ਹਵਾਈ ਜਹਾਜ਼, ਰੇਲ ਗੱਡੀਆਂ ਤੋਂ ਪੈਦਾ ਹੋ ਰਿਹਾ, ਪਰ ਛੇ ਪਰਸੈਂਟ ਖੇਤੀਬਾੜੀ ਤੋਂ ਜਿਹੜਾ ਪ੍ਰਦੂਸ਼ਣ ਪੈਦਾ ਹੋ ਰਿਹਾ ਉਹਦੇ ਤੇ ਇਹ ਨਾਦਰਸ਼ਾਹੀ ਫਰਮਾਨ ਜਾਰੀ ਕਰ ਰਿਹਾ। ਅਸੀਂ ਕਹਿੰਦੇ ਵੀ ਚੁਰਾਨਵੇਂ ਪਰਸੈਂਟ ਵਾਲਿਆਂ ਤੇ ਕੀ ਕਾਰਵਾਈ ਕੀਤੀ ਆ ਵੀ ਉਹਨਾਂ ਦੀਆਂ ਫੈਕਟਰੀਆਂ ਤੇ ਜੁਰਮਾਨੇ ਕੀਤੇ ਆ, ਉਹਨਾਂ ਤੇ ਪਰਚੇ ਕੀਤੇ ਆ, ਉਹਨਾਂ ਦੇ ਸੀਲਾਂ ਲਾਈਆਂ ਫੈਕਟਰੀਆਂ ਨੂੰ, ਪਰ ਉੱਧਰ ਉਹ ਕਾਰਪੋਰੇਟ ਦੇ ਆ, ਉੱਧਰ ਨਹੀਂ ਲਾਉਣਗੇ। ਇੱਧਰਲੇ ਬੰਨੇ ਜਿਹੜੇ ਕਿਸਾਨ ਆ, ਦੇਸ਼ ਦਾ ਢਿੱਡ ਭਰਦੇ ਆ, ਜਿਹਨੂੰ ਅੰਨਦਾਤਾ ਇਹ ਆਪ ਕਹਿੰਦੇ ਆ, ਉਹਦੇ ਤੇ ਡੰਡਾ ਚਾੜ੍ਹ ਕੇ ਕਹਿੰਦੇ ਅਸੀਂ ਕੰਮ ਕਰਨਾ, ਪਰ ਇਹ ਨਹੀਂ ਹੋਣ ਦੇਵਾਂਗੇ ਕਿਸੇ ਵੀ ਕੀਮਤ ਤੇ। ਨਾ ਅਸੀਂ ਰੈੱਡ ਐਂਟਰੀ ਹੋਣ ਦੇਵਾਂਗੇ, ਨਾ ਅਸੀਂ ਪਰਚਾ ਹੋਣ ਦੇਵਾਂਗੇ, ਨਾ ਕਿਸੇ ਨੂੰ ਜੁਰਮਾਨਾ ਪੈਣ ਦੇਵਾਂਗੇ। ਇਹ ਤੇ ਲੜਾਂਗੇ, ਡਟ ਕੇ ਲੜਾਂਗੇ ਜੇ ਸਰਕਾਰ ਨੇ ਕੋਈ ਨਾ ਇਸ ਤਰ੍ਹਾਂ ਦਾ ਧੱਕਾ ਕਰਨ ਦੀ ਕੋਸ਼ਿਸ਼ ਕੀਤੀ।
ਇੱਕ ਜਿਵੇਂ ਪੁਲ ਦੇ ਮਸਲੇ ਨੂੰ ਤੁਸੀਂ ਕਿਵੇਂ ਲੈਂਦੇ ਜੀ?
ਹਾਂ ਦੇਖੋ, ਪੁਲ ਦਾ ਮਸਲਾ ਪਹਿਲਾਂ ਵੀ ਮੀਟਿੰਗ ਹੋਈ ਸੀ, ਮੈਂ ਤੇ ਕਹਿ ਗਿਆ ਸੀ ਪੁਲ ਪੁਲ ਹਰ ਹਾਲਤ ਹਰ ਹਾਲਤ ਪੁਲ ਇੱਥੇ ਬਣਵਾ ਕੇ ਛੱਡਾਂਗੇ। ਉਹਦੇ ਵਿੱਚ ਬਸ ਆ ਹੁਣ ਸਾਡੇ ਜਿਹੜੇ ਆ ਕੇਡਰ ਆ ਜਾਂ ਕਿਸਾਨ ਆ, ਕਣਕ ਬੀਜ ਲੈਣਗੇ, ਉਦੋਂ ਫਰੀ ਹੋ ਜਾਣਗੇ। ਫਿਰ ਉਹਦੇ ਤੇ ਜੇ ਕੋਈ ਇਹਨਾਂ ਨੇ ਨਾ ਸ਼ੁਰੂਆਤ ਕੀਤੀ ਤਾਂ ਫਿਰ ਇਹਨਾਂ ਦਾ ਜਿਹੜਾ ਟੋਲ ਪਲਾਜ਼ਾ ਉਹ ਪੱਕੇ ਤੌਰ ਤੇ ਬੰਦ ਕਰਾਂਗੇ। ਟੋਲ ਪਲਾਜ਼ਾ ਓਨਾ ਚਿਰ ਮੁੜ ਕੇ ਫਿਰ ਅਸੀਂ ਚੱਲਣ ਨਹੀਂ ਦਿੰਦੇ ਜਿੰਨਾ ਚਿਰ ਇਹ ਪੁਲ ਇੱਥੋਂ ਬਣਾਉਂਦੇ ਨਹੀਂ, ਓਨਾ ਚਿਰ ਅਸੀਂ ਫਿਰ ਉਹਨੂੰ ਜਾਮ ਰੱਖਾਂਗੇ। ਇਹ ਸਾਡਾ ਪਹਿਲਾਂ ਵੀ ਫੈਸਲਾ ਸੀ ਤੇ ਅੱਜ ਵੀ ਫੈਸਲਾ ਆ। ਨਵੰਬਰ ਤੋਂ ਬਾਅਦ ਬਸ ਫਿਰ ਇਸ ਕੰਮ ਤੇ ਹੀ ਅਸੀਂ। ਸੋ ਸਾਰਿਆਂ ਦਾ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।